ਸਾਨੂੰ ਫੇਸਬੁੱਕ ਨੇ ਭੇਜਿਆ ਇੱਕ ਲੱਖ ਰੁਪਏ ਦਾ ਗਿਫਟ ਤੇ ਤੁਸੀਂ ਵੀ ਇਹ ਗਿਫਟ ਕਮਾ ਸਕਦੇ ਹੋ, ਪਾ ਸਕਦੇ ਹੋਗੇ। ਕਿਵੇਂ ਫੇਸਬੁੱਕ ਆ ਜਿਹੜੀ ਗਿਫਟ ਦਿੰਦੀ ਆਗੀ, ਇਸ ਬਾਰੇ ਦੱਸਣਾਗਾ। ਕਿਸ ਤਰ੍ਹਾਂ ਤੁਹਾਨੂੰ ਵੀ ਫੇਸਬੁੱਕ ਤੋਂ ਇਹ ਗਿਫਟ ਆ ਜਿਹੜਾ ਮਿਲ ਸਕਦਾ, ਤਾਂ ਇਸ ਗਿਫਟ ਦੇ ਬਾਰੇ ਗੱਲਬਾਤ ਕਰਾਂਗੇ ਕਿ ਕਿਹੜਾ ਗਿਫਟ ਆ ਜਿਹੜਾ ਫੇਸਬੁੱਕ ਨੇ ਭੇਜਿਆ ਹੈਗਾ। ਤਾਂ ਵੀਡੀਓ ਨੂੰ ਪੂਰੀ ਲਾਸਟ ਤੱਕ ਦੇਖ ਲਿਓ ਤੇ ਕੁਝ ਸਿੱਖਣ ਨੂੰ ਮਿਲੂਗਾ, ਤੇ ਨਾਲੇ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਫੇਸਬੁੱਕ ਆ ਕਿਹੜੇ ਗਿਫਟ ਆ ਜਿਹੜੇ ਉਹ ਵੰਡ ਰਹੀ ਆ। ਤਾਂ ਲਗਾਤਾਰ ਸੱਤ ਅੱਠ ਮਹੀਨੇ ਜਿਹੜੇ ਆ ਮੈਂ ਫੇਸਬੁੱਕ ਦੇ ਉੱਤੇ ਕੰਮ ਕੀਤਾਗਾ, ਤਾਂ ਫੇਸਬੁੱਕ ਦੇ ਉੱਤੇ ਬਹੁਤ ਮਿਹਨਤ ਕੀਤੀ ਸੱਤ ਅੱਠ ਮਹੀਨੇ ਲਗਾਤਾਰ। ਤਾਂ ਫੇਸਬੁੱਕ ਦੇ ਵੱਲੋਂ ਅੱਜ ਇੱਕ ਫਲ ਦੇ ਤੌਰ ਤੇ ਮਿਹਨਤ ਦਾ ਫਲ ਮਿਲਿਆਗਾ, ਜਿਹਦੇ ਤਹਿਤ ਆ ਜਿਹੜਾ ਆਪਾਂ ਨੂੰ ਅੱਜ ਇਹ ਜਿਹੜਾ ਗਿਫਟ ਰਿਸੀਵ ਹੋਇਆ। ਮੇਰਾ ਦਿਲ ਕੀਤਾ ਕਿ ਮੈਂ ਤੁਹਾਡੇ ਨਾਲ ਇਹ ਗਿਫਟ ਆ ਜਿਹੜਾ ਸ਼ੇਅਰ ਕਰਾਂ, ਤੁਹਾਨੂੰ ਵੀ ਪਤਾ ਲੱਗੇ, ਕਿਉਂਕਿ ਜਿਹੜੀ ਆ ਫੇਸਬੁੱਕ ਆ, ਜੇਕਰ ਆਪਾਂ ਕਿਸੇ ਵੀ ਕੰਮ ਦੇ ਵਿੱਚ, ਕੋਈ ਵੀ ਕੰਮ ਲਾ ਲਓ, ਕਿਸੇ ਵੀ ਕੰਮ ਦੇ ਵਿੱਚ ਮਿਹਨਤ ਕਰਦੇ ਹਾਂ ਤਾਂ ਮਿਹਨਤ ਦਾ ਫਲ ਜ਼ਰੂਰ ਮਿਲਦਾ। ਤਾਂ ਲਗਭਗ ਇੱਕ ਲੱਖ ਰੁਪਏ ਦਾ ਜਿਹੜਾ ਪੀਸੀ ਆ, ਇਹਨੂੰ ਮੈਂ ਗਿਫਟ ਕਹਿ ਰਿਹਾ। ਗਿਫਟ ਮੈਂ ਕਿਉਂ ਕਹਿ ਰਿਹਾ ਗਾ? ਕਿਉਂਕਿ ਮੈਂ ਫੇਸਬੁੱਕ ਦੇ ਉੱਤੇ ਕੰਮ ਕੀਤਾ ਤਾਂ ਫੇਸਬੁੱਕ ਨੇ ਰਿਵਾਰਡ ਦੇ ਤੌਰ ਤੇ ਮੈਨੂੰ ਜਿਹੜਾ ਅਰਨਿੰਗ ਦਿੱਤੀ, ਜੋ ਵੀ ਦਿੱਤਾ, ਤਾਂ ਉਸ ਦਾ ਮੈਂ ਇਹ ਜਿਹੜਾ ਪੀਸੀ ਲੈਤਾ। ਤਾਂ ਇਸ ਲਈ ਮੈਂ ਇਹਨੂੰ ਗਿਫਟ ਕਹਿ ਰਿਹਾ, ਕਿਉਂਕਿ ਫੇਸਬੁੱਕ ਨੇ ਮੈਨੂੰ ਕੰਮ ਦਾ ਜਿਹੜਾ ਪੈਸਾ ਦਿੱਤਾ, ਜੋ ਮੈਂ ਵੀਡੀਓ ਵਗੈਰਾ ਪਾਉਂਦਾ ਸੀਗਾ। ਤਾਂ ਸਭ ਤੋਂ ਵੱਡੀ ਜਿਹੜੀ ਇਹ ਗੱਲਬਾਤ ਹੈਗੀ ਆ ਤੁਹਾਡੀ, ਕਿਉਂਕਿ ਤੁ- ਤੁਸੀਂ ਜਿਹੜਾ ਇੰਨਾ ਸਪੋਰਟ ਕੀਤਾ, ਲਗਭਗ ਇੱਕ ਲੱਖ ਸੱਠ ਹਜ਼ਾਰ ਤੋਂ ਪਲੱਸ ਜਿਹੜੇ ਫੋਲੋਵਰ ਹੈਗੇ ਜਿਹੜਾ ਮੈਨੂੰ ਪਿਆਰ ਕਰਦੇ ਆ, ਵੇਖਦੇ ਹੈਗੇ, ਤਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇੰਨਾ ਜੋਗੇ ਜਿਹੜੇ ਆਪਾਂ ਹੋਏ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ, ਕਿਉਂਕਿ ਆਪਾਂ ਇੱਕ ਜਗ੍ਹਾ ਦੇ ਉੱਤੇ ਹੀ ਵੀਡੀਓ ਬਣਾਉਂਦੇ ਸੀ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਕੁਝ ਵੱਖਰਾ ਕੰਟੈਂਟ, ਕੁਆਲਿਟੀ ਵਾਲਾ ਕੰਟੈਂਟ ਆ ਜਿਹੜਾ ਉਹ ਦਿਖਾਇਆ ਕਰੂੰਗਾ, ਕਿਉਂਕਿ ਤੁਹਾਨੂੰ ਵੀ ਜਿਹੜਾ ਇਸ ਚੀਜ਼ ਦਾ ਫਾਇਦਾ ਹੋ ਸਕੇ ਤੇ ਤੁਹਾਨੂੰ ਵੀ ਇਸ ਚੀਜ਼ ਦਾ ਜਿਹੜਾ ਪਤਾ ਲੱਗ ਸਕੇ। ਤਾਂ ਹਰੇਕ ਹਰ ਇੱਕ ਬੰਦਾ ਜਿਹੜਾ ਫੇਸਬੁੱਕ ਦੇ ਉੱਤੋਂ ਕਮਾਈ ਕਰ ਸਕਦਾ। ਮੈਂ ਹਰ ਵਾਰ ਵੀਡੀਓ ਦੇ ਵਿੱਚ ਕਹਿਣਾ ਕਿ ਤੁਸੀਂ ਫੇਸਬੁੱਕ ਦੇ ਉੱਤੋਂ ਕੁਛ ਨਾ ਕੁਛ ਕਮਾ ਸਕਦੇ ਹੋ, ਪਰ ਬੰਦੇ ਆ ਜਿਹੜੇ ਇਸ ਚੀਜ਼ ਦਾ ਯਕੀਨ ਨਹੀਂ ਮੰਨਦੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸੋਸ਼ਲ ਮੀਡੀਆ ਤੇ ਜਿਹੜੀ ਇਹ ਕਮਾਈ ਨਹੀਂ ਹੈਗੀ। ਤਾਂ ਵੀਡੀਓ ਬਣਾਉਣ ਦਾ ਮਕਸਦ ਵੀ ਮੇਰਾ ਇਹੋ ਆ ਕਿ ਤੁਹਾਨੂੰ ਵੀ ਇਸ ਚੀਜ਼ ਦਾ ਪਤਾ ਲੱਗ ਸਕੇ ਕਿ ਸੋਸ਼ਲ ਮੀਡੀਆ ਤੇ ਕਮਾਈ ਹੈ। ਤਾਂ ਇਸ ਲਈ ਮੈਂ ਇਹਨੂੰ ਗਿਫਟ ਕਿਹਾ, ਕਿਉਂਕਿ ਇਹ ਮੈਂ ਫੇਸਬੁੱਕ ਤੋਂ ਕਮਾਇਆ, ਨਾ ਕਿ ਮੈਂ ਕਿਤੋਂ ਚੱਕ ਕੇ ਜਾਂ ਫਿਰ ਕਿਤੋਂ ਹੋਰ ਜਗ੍ਹਾ ਦੇ ਉੱਤੋਂ ਪੈਸਾ ਲਾਇਆਗਾ। ਤਾਂ ਇਹ ਸਿਰਫ ਫੇਸਬੁੱਕ ਦਾ ਪੈਸਾ ਗਾ, ਤਾਂ ਹੀ ਮੈਂ ਇੰਨੇ ਜੋਗਾ ਹੋਇਆਗਾ। ਤੇ ਅੱਜ ਮੈਂ ਤੁਹਾਡੇ ਨਾਲ ਇਹ ਜਿਹੜੀ ਆ ਚੀਜ਼ ਸ਼ੇਅਰ ਕਰਨ ਲੱਗਿਆ, ਲਗਭਗ ਇੱਕ ਲੱਖ ਰੁਪਏ ਦੇ ਵਿੱਚ ਆ ਜਿਹੜਾ ਮੈਂ ਇਹ ਵਾਲਾ ਗਿਫਟ ਆ ਜਿਹੜਾ ਉਹ ਪੀਸੀ ਆ ਉਹ ਤਿਆਰ ਕਰਵਾਇਆਗਾ। ਤਾਂ ਤੁਸੀਂ ਵੀ ਇਹ ਚੀਜ਼ ਕਰ ਸਕਦੇ ਹੋ ਜੇਕਰ ਤੁਸੀਂ ਮਿਹਨਤ ਕਰਦੇ ਹੋ। ਜੇਕਰ ਤੁਸੀਂ ਕਹਿੰਦੇ ਹੋ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਮੈਂ ਅ, ਕਾਮਯਾਬ ਹੋ ਜਾਂ, ਤਾਂ ਇੱਕ ਮਹੀਨੇ ਦੇ ਅੰਦਰ ਅੰਦਰ ਵੀ ਕਾਮਯਾਬ ਹੋ ਸਕਦੇ ਹੋ, ਪਰ ਗੱਲ ਤੁਹਾਡੇ ਤੇ ਰੁਕਦੀ ਆ ਕਿ ਤੁਸੀਂ ਕਿੰਨੀ ਕੁ ਮਿਹਨਤ ਆ ਜਿਹੜੀ ਕਰ ਸਕਦੇ ਹੋਗੇ। ਤਾਂ ਜੇਕਰ ਤੁਸੀਂ ਮਿਹਨਤ ਕਰੋਗੇ ਤਾਂ ਅੱਗੇ ਵੀ ਵਧੋਗੇ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ। ਤੇ ਲਾਸਟ ਦੇ ਵਿੱਚ ਮੈਂ ਇਹੋ ਕਹਿਣਾ ਕਿ ਸਭ ਤੋਂ ਜ਼ਿਆਦਾ ਧੰਨਵਾਦ ਮੇਰੇ ਫੋਲੋਵਰਾਂ ਦਾ ਜਿਹੜੇ ਮੈਨੂੰ ਵੇਖ ਰਹੇ ਆ ਲਗਾਤਾਰ ਸੱਤ ਅੱਠ ਮਹੀਨਿਆਂ ਤੋਂ, ਤੇ ਉਹਨਾਂ ਦੀ ਸਪੋਰਟ ਤੇ ਉਹਨਾਂ ਦੀ ਬਦੌਲਤ ਹੀ ਇਹ ਜਿਹੜਾ ਮੈਂ ਅੱਜ ਇਸ ਮੁਕਾਮ ਤੇ ਪਹੁੰਚਿਆਗਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਵਧੀਆ ਵਧੀਆ ਤੇ ਹੋਰ ਵੀ ਕੰਟੈਂਟ ਆ ਜਿਹੜਾ ਵੇਖਣ ਨੂੰ ਮਿਲੂਗਾ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਵੀ ਫੋਲੋ ਕਰਕੇ ਰੱਖ ਲਿਓ।